ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh T V Punjab ਦਾ ਪ੍ਰੋਗਰਾਮ ਖਬਰ ਤੇ ਝਾਤ। ਅੱਜ ਗੱਲਬਾਤ ਕਰਾਂਗੇ ਜੇ ਜੋ ਅੱਜ ਕਿਸਾਨਾਂ ਦੀ ਮੀਟਿੰਗ ਹੋਈ ਹੈ। ਭਾਵੇਂ ਅੱਜ ਕਿਹਾ ਜਾ ਰਿਹਾ ਸੀ ਕਿ ਅੱਜ ਹੋ ਸਕਦਾ ਹੈ ਕਿ ਮੀਟਿੰਗ ਦੇ ਵਿੱਚ ਕੋਈ ਵੱਡੀ ਖਬਰ ਮਿਲ ਸਕਦੀ ਹੈ, ਸਮਝੌਤਾ ਹੋ ਸਕਦਾ, ਕੋਈ ਵੱਡਾ ਐਲਾਨ ਹੋ ਸਕਦਾ, ਪਰ ਹਾਲੇ ਮੀਟਿੰਗ ਬੇਸਿੱਟਾ ਰਹੀ ਹੈ। ਮੀਟਿੰਗ ਦੇ ਵਿੱਚ ਹਾਲੇ ਉਹ ਮੰਗਾਂ ਜੋ ਹੈ ਸੀ, ਆਪਸ ਜਿਹੜੇ ਮਤਭੇਦ ਸੀ, ਉਹ ਨਹੀਂ ਹਾਲੇ। ਜੇਕਰ ਕਿਹਾ ਜਾਵੇ ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਅੱਜ ਚੁਰੰਜਾ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ, ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਇਕਜੁੱਟ ਹੁੰਦੀਆਂ ਦਿਖਾਈ ਨਹੀਂ ਦੇ ਰਹੀਆਂ। ਇਹਦੇ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚੀਲਾ ਜੀ। ਚੀਲਾ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚੀਲਾ ਸਾਹਿਬ, ਉਮੀਦ ਜਤਾਈ ਜਾ ਰਹੀ ਸੀ ਕਿ ਅੱਜ ਹੋ ਸਕਦਾ ਕਿ ਕਿਸਾਨ ਜਥੇਬੰਦੀਆਂ ਦੀ ਜਿਹੜੀ ਏਕਤਾ ਉਹ ਹੋ ਸਕੇ ਜੀ, ਪਰ ਫਿਲਹਾਲ ਕੁਝ ਏਕਤਾ ਹੁੰਦੀ ਦਿਖਾਈ ਨਹੀਂ ਦੇ ਰਹੀ।
ਮਨਦੀਪ ਜੀ, ਬਿਲਕੁਲ ਇਹ ਬਹੁਤ ਅਫਸੋਸਨਾਕ ਗੱਲ ਹੈ ਕਿ ਸਾਰੇ ਪੰਜਾਬ ਦੇ ਕਿਸਾਨ, ਸਾਰੇ ਪੰਜਾਬ ਦੇ ਵਰਗ ਚਾਹੁੰਦੇ ਨੇ ਕਿ ਕਿਸਾਨ ਜਥੇਬੰਦੀਆਂ ਇਕਜੁੱਟ ਹੋਣ।
ਜੀ।
ਕਿਸਾਨ ਜਥੇਬੰਦੀਆਂ ਦੀ ਫੁੱਟ ਪੰਜਾਬ ਦੇ ਕਿਸੇ ਵਰਗ ਨੂੰ ਗਵਾਰਾ ਨਹੀਂ।
ਹੂੰ।
ਤੇ ਕਿਸਾਨ ਸੰਘਰਸ਼ ਕਰ ਰਹੀਆਂ ਜਿਹੜੀਆਂ ਦੋ ਧਿਰਾਂ ਸੀ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ, ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਦੋਵੇਂ ਧਿਰਾਂ, ਇਹ ਤਿੰਨ ਧਿਰਾਂ ਇੱਕ ਕਿਸਮ ਦੀਆਂ ਹੋ ਗਈਆਂ ਤੇ ਤਿੰਨੇ ਧਿਰਾਂ ਦਰਮਿਆਨ ਪਾਤੜਾਂ 'ਚ ਲਗਾਤਾਰ ਇਹ ਦੂਜੀ ਮੀਟਿੰਗ ਸੀ।
ਜੀ,
ਇਸ ਤੋਂ ਪਹਿਲਾਂ ਪਟਿਆਲੇ ਤੇ ਚੰਡੀਗੜ੍ਹ ਵੀ ਦੋਵਾਂ ਧਿਰਾਂ 'ਚ ਮੀਟਿੰਗਾਂ ਹੋ ਚੁੱਕੀਆਂ ਨੇ।
ਬਿਲਕੁਲ ਜੀ।
ਅੱਜ ਮੀਟਿੰਗ ਹੋਈ, ਇਸ ਮੀਟਿੰਗ ਤੋਂ ਅੱਜ ਬਹੁਤ ਉਮੀਦਾਂ ਸੀ, ਕਿਉਂਕਿ ਜਿਹੜੀ ਪਿਛਲੀ ਗਿਆਰਾਂ ਤਰੀਕ ਨੂੰ ਮੀਟਿੰਗ ਹੋਈ ਸੀ ਨਾ ਜੀ, ਉਹਦੇ 'ਚ ਕਿਹਾ ਗਿਆ ਸੀ ਕਿ ਸਾਰਾ ਕੁਝ ਠੀਕ ਠਾਕ ਹੈ ਤੇ ਸਾਡੇ ਲਗਭਗ ਤੈਅ ਹੋ ਗਿਆ ਸਾਰਾ ਕੁਝ ਤੇ ਅਸੀਂ ਜਲਦੀ ਐਲਾਨ ਕਰ ਦਾਂਗੇ ਆਪਸੀ ਏਕਤਾ ਦਾ।
ਹੂੰ ਹੂੰ
ਇਸੇ ਕਰਕੇ ਸਾਰਿਆਂ ਦੀਆਂ ਨਜ਼ਰਾਂ 'ਚ ਲੱਗੀਆਂ ਹੋਈਆਂ ਸੀ ਕਿ ਪਾਤੜਾਂ ਦੇ ਨੌਵੀਂ ਪਾਤਸ਼ਾਹੀ ਦੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ 'ਚ ਜਿਹੜੀ ਅੱਜ ਮੀਟਿੰਗ ਹੋ ਰਹੀ ਹੈ, ਇਹਦੇ 'ਚ ਬਸ ਐਲਾਨ ਹੋਣਾ ਹੀ ਬਾਕੀ ਹੈ, ਬਾਕੀ ਸਾਰਾ ਕੁਝ ਹੋ ਗਿਆ।
ਜੀ। ਹੂੰ।
ਪਰ ਮਨਦੀਪ ਜੀ, ਅਜਿਹਾ ਹੋਇਆ ਨਹੀਂ। ਹੋਇਆ ਕਿ ਨਹੀਂ, ਅਜੇ ਤਾਂ ਇਹ ਵੀ ਲੱਗ ਰਿਹਾ ਕਿ ਸ਼ਾਇਦ ਕੋਈ ਮਤਭੇਦ ਜ਼ਿਆਦਾ ਨਾ ਵੱਧ ਗਏ ਹੋਣ, ਭਾਵੇਂ ਹਾਲੇ ਪੂਰੀ ਡਿਟੇਲ ਨਹੀਂ ਆਈ। ਦੇਖੋ, ਪਿਛਲੀ ਵਾਰ ਜਿਹੜੀ ਮੀਟਿੰਗ ਹੋਈ ਸੀ, ਦੋਵਾਂ ਧਿਰਾਂ ਨੇ ਫਿਰ ਸਾਂਝੀ ਪ੍ਰੈਸ ਕਾਨਫਰੰਸ ਕੀਤੀ,
ਹੂੰ।
ਪਰ ਜਿਹੜੀ ਅੱਜ ਮੀਟਿੰਗ ਹੋਈ ਹੈ, ਇਹਦੇ 'ਚ ਦੋਵਾਂ ਧਿਰਾਂ ਨੇ ਸਾਂਝੀ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਬਿਲਕੁਲ।
ਜਿਹੜੇ ਸਰਵਣ ਸਿੰਘ ਪੰਧੇਰ ਤੇ ਉਹਨਾਂ ਦੇ ਗਰੁੱਪ ਦੇ ਦੂਜੇ ਸਾਥੀ ਸੀ, ਉਹਨਾਂ ਨੇ ਅਲੱਗ ਤੋਂ ਕੀਤੀ ਹੈ ਤੇ ਦੂਜੇ ਪਾਸੇ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਡਾਕਟਰ ਦਰਸ਼ਨਪਾਲ, ਜੋਗਿੰਦਰ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਇਹਨਾਂ ਨੇ ਅਲੱਗ ਤੋਂ ਕੀਤੀ ਹੈ।
ਬਿਲਕੁਲ ਜੀ।
ਤੇ ਕਹਿ ਰਹੇ ਨੇ ਕਿ ਅਜੇ ਸਾਨੂੰ ਹੋਰ ਸਮਾਂ ਚਾਹੀਦਾ ਹੈ, ਜੇ ਏਜੰਡਾ ਸਾਡਾ ਤੈਅ ਹੋਣਾ ਬਾਕੀ ਹੈ, ਵੀ ਬਾਰਾਂ ਮੰਗਾਂ ਤਾਂ ਉਹੀ ਨੇ ਜਿਹੜੀਆਂ ਪੁਰਾਣੀਆਂ ਸੀ, ਸੰਯੁਕਤ ਕਿਸਾਨ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਦਿੱਲੀ ਵਾਲੇ ਮੋਰਚੇ ਦੀਆਂ।
ਹੂੰ ਜੀ। ਹੂੰ।
ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੁਣ ਨਵੀਂ ਕੌਮੀ ਖੇਤੀ ਮੰਡੀ ਨੀਤੀ ਆਈ ਹੈ, ਜਿਹਨੂੰ ਮੰਨਿਆ ਜਾ ਰਿਹਾ ਕਿ ਕਾਲੇ ਕਾਨੂੰਨ ਦੀ ਦੁਬਾਰਾ ਵਾਪਸੀ ਕਰ ਰਹੀ ਹੈ ਕੇਂਦਰ ਸਰਕਾਰ ਪਿਛਲੇ ਦਰਵਾਜ਼ੇ ਰਾਹੀਂ, ਸੰਯੁਕਤ ਕਿਸਾਨ ਮੋਰਚਾ ਉਹਦੇ ਲਈ ਵੱਡੀ ਜੰਗ ਲੜਨਾ ਚਾਹੁੰਦਾ ਹੈ।
ਜੀ।
ਜਿਹੜੀਆਂ ਦੂਜੀਆਂ ਧਿਰਾਂ ਨੇ, ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੀਆਂ ਹੋਈਆਂ ਨੇ ਲਗਾਤਾਰ ਪਿਛਲੇ ਗਿਆਰਾਂ ਮਹੀਨੇ ਤੋਂ, ਉਹ ਜਿਹੜੀ ਉਹਨਾਂ ਦੀ ਮੰਗਾਂ ਹੈਗੀਆਂ ਨੇ ਆਲਰੇਡੀ ਪਹਿਲਾਂ ਤੇ ਐਮ ਐਸ ਪੀ ਦੀ ਬਾਕੀ ਕਾਨੂੰਨੀ ਗਰੰਟੀ, ਉਹ ਤਾਂ ਹੈ ਤਾਂ ਸਾਰਿਆਂ ਦੀ ਸਹਿਮਤੀ ਵਾਲੀ ਮੰਗ ਹੈ ਉਹ ਵੀ।
ਬਿਲਕੁਲ।
ਉਹ ਉਹਨਾਂ ਨੂੰ ਲੈ ਕੇ ਸੋ ਦੋਵੇਂ ਧਿਰਾਂ ਕਹਿੰਦੇ ਜੀ ਸਾਨੂੰ ਹੋਰ ਸਮਾਂ ਚਾਹੀਦਾ ਹੈ। ਇੱਕ ਗੱਲ ਦੀ ਸਮਝ ਨਹੀਂ ਆ ਰਹੀ ਮਨਦੀਪ ਜੀ ਕਿ ਕਿੰਨਾ ਕੁ ਸਮਾਂ ਚਾਹੀਦਾ ਯਾਰ, ਚੁਰੰਜਾ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਹੈ। ਉਹਨਾਂ ਦੀ ਜਿਹੜੀ ਸਾਹਾਂ ਦੀ ਤੰਦ ਹੈ ਲਗਾਤਾਰ ਕਮਜ਼ੋਰ ਹੋ ਰਹੀ ਹੈ। ਵੀਹ ਕਿਲੋ ਉਹਨਾਂ ਦਾ ਵਜ਼ਨ ਘਟ ਗਿਆ, ਦਿਲ ਦੀ ਧੜਕਣ ਬਿਲਕੁਲ ਹੌਲੇ ਚੱਲ ਰਹੀ ਹੈ, ਉਹ ਨਾ ਉੱਠ ਨਹੀਂ ਸਕਦੇ, ਹੁਣ ਤਾਂ ਪਾਣੀ ਦੀ ਘੁੱਟ ਵੀ ਅੰਦਰੋਂ ਨਹੀਂ ਜਾ ਰਹੀ ਉਹਨਾਂ ਦੀ। ਤੇ ਫਿਰ ਜਦੋਂ ਇਹ ਸਾਰੀ ਜਿਹੜੀਆਂ ਜਥੇਬੰਦੀਆਂ ਨੇ ਕਾਹਦੀ ਉਡੀਕ ਕਰ ਰਹੀਆਂ ਨੇ? ਕੀ ਇਹ ਇੱਕ ਪ੍ਰਾਇਓਰਟੀ ਇਹ ਨਹੀਂ ਹੋਣੀ ਚਾਹੀਦੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੈ?
ਹੂੰ
ਤੇ ਉਸਦੇ ਲਈ ਤਾਂ ਫਿਰ ਮੈਨੂੰ ਲੱਗਦਾ ਵੀ ਅੱਧਾ ਘੰਟਾ ਵੀ ਨਹੀਂ ਲੱਗਣਾ ਚਾਹੀਦਾ ਕੋਈ ਫੈਸਲਾ ਲੈਣ ਲਈ। ਠੀਕ ਹੈ, ਜਥੇਬੰਦੀਆਂ ਦੇ ਆਪਣੇ ਨਿਯਮ, ਆਪਣੇ ਸਿਧਾਂਤ ਹੁੰਦੇ ਨੇ, ਤੇ ਜਿਹੜੇ ਮੋਰਚੇ ਲਾਏ ਸੀ ਸੰਯੁਕਤ ਕਿਸਾਨ ਮੋਰਚੇ ਨੂੰ ਪੁੱਛ ਕੇ ਨਹੀਂ ਲਾਏ ਗਏ ਸੀ ਸ਼ੰਭੂ ਤੇ ਖਨੌਰੀ। ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਵੀ ਸੰਯੁਕਤ ਕਿਸਾਨ ਮੋਰਚੇ ਦੀ ਸਹਿਮਤੀ ਨਾਲ ਮਰਨ ਵਰਤ ਤੇ ਨਹੀਂ ਬੈਠੇ ਸੀ।
ਹੂੰ
ਪਰ ਹੁਣ ਜਦੋਂ ਬੈਠ ਹੀ ਗਏ ਨੇ ਤੇ ਚੁਰੰਜਾ ਦਿਨ ਹੋ ਗਏ ਤੇ ਸਾਰੇ ਲੋਕ ਉਹਨਾਂ ਦੀ ਜ਼ਿੰਦਗੀ ਦੀਆਂ ਦੁਆਵਾਂ ਕਰ ਰਹੇ ਨੇ, ਜ਼ਿੰਦਗੀ ਦੀਆਂ ਅਰਦਾਸਾਂ ਕਰ ਰਹੇ ਨੇ, ਤਾਂ ਫਿਰ ਹੁਣ ਤਾਂ ਫਰਜ਼ ਬਣਦਾ ਨਾ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਕਿ ਹੁਣ ਤਾਂ ਤੁਸੀਂ ਭਾਈ ਇਕਜੁੱਟ ਹੋ ਜਾਓ। ਹੁਣ ਕਿਉਂ ਲਗਾਤਾਰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਹੁਣ ਗਿਆਰਾਂ ਤੋਂ ਅਠਾਰਾਂ ਸ਼ਾਇਦ, ਹੁਣ ਅਠਾਰਾਂ ਤੋਂ ਅਗਲੀ ਤਾਂ ਡੇਟ ਵੀ ਸ਼ਾਇਦ ਤੈਅ ਨਹੀਂ ਹੋਈ ਕਿ ਕਦੋਂ ਹੋਣੀ ਹੈ ਹੁਣ ਅਗਲੀ ਮੀਟਿੰਗ, ਹੋਵੇਗੀ ਵੀ ਜਾਂ ਨਹੀਂ ਹੋਵੇਗੀ ਇਹ ਵੀ ਨਹੀਂ ਪਤਾ।
ਹੂੰ ਬਿਲਕੁਲ।
ਇਸ ਕਰਕੇ ਬੜਾ ਨਿਰਾਸ਼ਾਜਨਕ ਜਿਹੜਾ ਮੀਟਿੰਗ ਚੋਂ ਬਾਹਰ ਆਏ ਨੇ ਜਿਹੜੇ ਤੱਥ ਨੇ ਕਿ ਨਹੀਂ ਅੱਜ ਏਕਤਾ ਹੋ ਸਕੀ, ਇਹ ਬਹੁਤ ਮੰਦਭਾਗਾ ਮੰਦਭਾਗੀ ਗੱਲ ਹੈ। ਸਾਰੇ ਸਾਰੇ ਸੰਸਾਰ ਦੇ ਕੀ ਸਾਰੀ ਜਿਹੜੇ ਪੰਜਾਬ ਦੇ ਸਾਰੇ ਕਿਸਾਨ ਨੇ, ਪਿੰਡਾਂ ਦੇ ਸੱਥਾਂ 'ਚ ਗੱਲਾਂ ਕਰਨ ਵਾਲੇ ਤੇ ਜਿਹੜੇ ਲਗਾਤਾਰ ਕਿਸਾਨ ਸੰਘਰਸ਼ ਨੂੰ ਸਪੋਰਟ ਕਰਨ ਵਾਲੇ, ਥੱਲੇ ਹੇਠਲੇ ਗਰਾਊਂਡ ਲੈਵਲ ਤੇ ਝੰਡੇ ਚੁੱਕਣ ਵਾਲੇ ਜਿਹੜੇ ਕਿਸਾਨ ਨੇ, ਉਹ ਚਾਹੁੰਦੇ ਸੀ ਕਿ ਅੱਜ ਏਕਤਾ ਹੋ ਕੇ ਕੋਈ ਨਵਾਂ ਪੈਂਤੜਾ ਅਪਣਾਇਆ ਜਾਵੇ ਤਾਂ ਕਿ ਜਿੱਥੇ ਡੱਲੇਵਾਲ ਦੀ ਜਾਨ ਬਚਾਈ ਜਾ ਸਕੇ, ਉੱਥੇ ਕੇਂਦਰ ਸਰਕਾਰ ਤੇ ਵੀ ਕੋਈ ਦਬਾਅ ਬਣੇ। ਕਿਉਂਕਿ ਜਦੋਂ ਇਕੱਠੇ ਹੋਣਗੀਆਂ ਨਾ ਜੀ ਦੋਵੇਂ ਤਿੰਨੇ ਧਿਰਾਂ, ਫਿਰ ਕੇਂਦਰ ਨੂੰ ਵੀ ਲੱਗੇਗਾ, ਮਹਿਸੂਸ ਹੋਏਗਾ ਕਿ ਕਿਤੇ ਪਿਛਲੇ ਵਾਰ ਵਰਗਾ ਫਿਰ ਸਾਰੇ ਮਤਲਬ ਕੋਈ ਦੇਸ਼ 'ਚ ਕੋਈ ਨਵਾਂ ਮੋਰਚਾ ਨਾ ਕਿਸਾਨਾਂ ਦਾ ਖੜਾ ਹੋ ਜਾਵੇ।
ਹੂੰ
ਹਾਲੇ ਤੱਕ ਤਾਂ ਉਹ ਟਸ ਤੋਂ ਮਸ ਨਹੀਂ ਹੋ ਰਹੀ, ਕੇਂਦਰ ਸਰਕਾਰ ਨਾ ਕਿਸੇ ਕਿਸਾਨ ਨਾਲ ਗੱਲ ਕਰਕੇ ਰਾਜੀ ਹੈ, ਨਾ ਉਹਨਾਂ ਦੇ ਕੋਈ ਜਗਜੀਤ ਸਿੰਘ ਡੱਲੇਵਾਲ ਬਾਰੇ ਉਹਨਾਂ ਨੂੰ ਕੋਈ ਹੈਗਾ ਕੋਈ ਭੋਰਾ ਵੀ ਮਾੜਾ ਮੋਟਾ ਵੀ ਉਹਨਾਂ ਤੇ ਉਹਨਾਂ ਨੂੰ ਕੁਛ ਨਹੀਂ ਲੱਗ ਰਿਹਾ ਵੀ ਧਿਆਨ ਦੇ ਲੈਣ ਉਸ ਵੱਲ, ਬੇਧਿਆਨੇ ਹੋਏ ਬੈਠੇ ਨੇ, ਨਾ ਉਹ ਦੇਖ ਰਹੇ ਨੇ ਕੁਝ, ਨਾ ਉਹ ਸੁਣ ਰਹੇ ਨੇ ਕਿਸੇ ਦੀ ਗੱਲ।
ਜੀ।
ਇਸ ਕਰਕੇ ਕਿਸਾਨ ਜਥੇਬੰਦੀਆਂ ਦੀ ਅੱਜ ਦੀ ਜਿਹੜੀ ਏਕਤਾ ਵਾਲੀ ਗੱਲ ਮੁੜ ਕੇ ਸਿਰੇ ਨਾ ਚੜ੍ਹਨਾ ਬਹੁਤ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣੀ ਚਾਹੀਦੀ ਸੀ। ਕਿਸਾਨਾਂ ਨੂੰ ਇਕੱਠੇ ਹੋਣਾ ਚਾਹੀਦਾ, ਸਮੇਂ ਦੀ ਲੋੜ ਹੈ।
ਬਿਲਕੁਲ ਜੀ।
ਉਂਝ ਵੀ ਮੰਗਾਂ ਸਾਂਝੀਆਂ ਨੇ ਤੇ ਕਿਸਾਨਾਂ ਦਾ ਦੁਸ਼ਮਣ ਸਾਂਝਾ ਹੈ, ਤੇ ਸਾਸ ਕਿਸਾਨਾਂ ਦੀਆਂ ਮੁਸ਼ਕਲਾਂ ਸਾਂਝੀਆਂ ਨੇ। ਸੋ ਜਦੋਂ ਸਾਂਝੀ ਲੜਾਈ ਲੜ ਚੁੱਕੇ ਨੇ ਪਹਿਲਾਂ, ਫਿਰ ਹੁਣ ਇਹ ਦੁਬਾਰਾ ਫੇਰ ਸਾਂਝ ਬਣਾਉਣ ਲਈ ਇੰਨੀ ਲੰਮੀ ਦੇਰ ਕਿਉਂ ਹੋ ਰਹੀ ਹੈ, ਕਿਸਾਨ ਜਾਣਨਾ ਚਾਹੁੰਦੇ ਨੇ।
ਬਿਲਕੁਲ। ਹੂੰ।
ਕਿਸਾਨ ਜਥੇਬੰਦੀਆਂ ਠੀਕ ਹੈ, ਆਪੋ ਆਪਣੇ ਲੀਡਰ ਤਰਕ ਦੇ ਕੇ ਪ੍ਰੈਸ ਕਾਨਫਰੰਸਾਂ 'ਚ ਗਏ ਨੇ ਤੇ ਕਹਿ ਕੇ ਵੀ ਗਏ ਨੇ ਕਿ ਜਲਦੀ ਹੋ ਜਾਊਗੀ ਏਕਤਾ, ਕਦੋਂ ਹੋਏਗੀ, ਕਦੋਂ ਡਿੱਗੇਗਾ ਜਿਹੜਾ ਊਠ ਦਾ ਮੂੰਹ ਖੁੱਲਿਆ ਹੋਇਆ ਹੁੰਦਾ ਹੈ, ਕਦੋਂ ਉਹ ਹੋਏਗਾ?
ਹੂੰ।
ਕਿਉਂਕਿ ਬਹੁਤ ਜ਼ਰੂਰੀ ਹੈ। ਹੁਣ ਜਗਜੀਤ ਸਿੰਘ ਡੱਲੇਵਾਲ ਦੀ ਤਾਂ ਪਲ ਪਲ ਦੀ ਸਥਿਤੀ ਨਾਜ਼ੁਕ ਬਣੀ ਹੋਈ ਹੈ, ਤੇ ਫਿਰ ਜੇ ਬਾਅਦ 'ਚ ਭੋਗਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਦੇਈ ਜਾਣਾ, ਹੁਣ ਜਿਉਂਦੇ ਬੰਦੇ ਦੇ ਨਾਲ ਨਹੀਂ ਖੜਨਾ, ਫਿਰ ਉਹਦਾ ਕੀ ਫਾਇਦਾ ਹੋਏਗਾ?
ਬਿਲਕੁਲ। ਹੂੰ।
ਦੇਵ ਜੀ, ਸੋ ਬਹੁਤ ਲੋੜ ਸੀ ਅੱਜ ਜਿਹੜਾ ਨਹੀਂ ਹੋਈ ਏਕਤਾ।
ਜੀ।
ਜ਼ਿਆਦਾ ਤਾਂ ਜਿਹੜੇ ਉਹਨਾਂ ਦੇ ਲੀਡਰ ਨੇ ਉਹ ਦੱਸ ਸਕਦੇ ਨੇ, ਪਰ ਅਸੀਂ ਜਿਹੜੇ ਆਮ ਸਧਾਰਨ ਕਿਸਾਨਾਂ ਨਾਲ ਗੱਲਬਾਤ ਕਰਨ ਵਾਲੇ ਲੋਕ ਆ, ਸਾਨੂੰ ਤਾਂ ਐਵੇਂ ਲੱਗਦਾ ਕਿ ਬਹੁਤ ਜਲਦੀ ਹੋ ਜਾਣੀ ਚਾਹੀਦੀ ਸੀ ਜਿਹੜੀ ਏਕਤਾ ਨਹੀਂ ਹੋ ਰਹੀ।
ਬਿ
ਤੇ ਸਾਰੇ ਸਾਰੇ ਡਿਮਾਂਡ ਕਰ ਰਹੇ ਨੇ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਭਾਵੇਂ ਉਹਨਾਂ ਜਿਹੜੇ ਸ਼ੰਭੂ ਤੇ ਖਨੌਰੀ ਚਲਾ ਰਹੇ ਨੇ ਮੋਰਚੇ, ਉਹਨਾਂ ਦਾ ਦੁੱਗਣਾ ਫਰਜ਼ ਬਣਦਾ ਹੈ ਕਿ ਉਹ ਸਮਰਪਣ ਕਰ ਦੇਣ ਆਪਣੇ ਮੋਰਚਿਆਂ ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ, ਨਾ ਅੜਿੱਕੇ ਲਾਉਣ।
ਹੂੰ ਬਿਲਕੁਲ। ਜੀ।
ਹੋ ਸਕਦਾ ਹੈ ਵੀ ਇੱਕ ਅੜਿੱਕਾ ਆ ਗਿਆ ਹੋਵੇ ਮਨਦੀਪ ਜੀ ਕਿ ਜਿਹੜਾ ਸਰਵਣ ਸਿੰਘ ਪੰਧੇਰ ਹੈ, ਉਹਨਾਂ ਨੇ ਇੱਕੀ ਤਰੀਕ ਨੂੰ ਫੇਰ ਕਹਿ ਦਿੱਤਾ ਦਿੱਲੀ ਕੂਚ,
ਜੀ।
ਤੇ ਕਿਸਾਨ ਜਥੇਬੰਦੀਆਂ ਦੂਜਿਆਂ ਨੂੰ ਲੱਗਦਾ ਹੋਊਗਾ ਵੀ ਹੁਣ ਜਦੋਂ ਸਾਡੇ ਨਾਲ ਸਾਰੀ ਸਾਂਝ ਏਕਤਾ ਦੀ ਗੱਲ ਚੱਲ ਰਹੀ ਸੀ, ਫਿਰ ਨਹੀਂ ਪ੍ਰੋਗਰਾਮ ਦਿੱਤਾ ਜਾਣਾ ਚਾਹੀਦਾ ਸੀ। ਆਪਣੀ ਜਗ੍ਹਾ ਬਿਲਕੁਲ ਠੀਕ ਨੇ ਉਹ ਵੀ।
ਹੂੰ। ਬਿਲਕੁਲ।
ਇਹ ਨਹੀਂ ਪਤਾ ਹੁਣ ਮੀਟਿੰਗ 'ਚ ਕੀ ਹੋਇਆ, ਕਿਉਂ ਅੱਜ ਦੀ ਜਿਹੜੀ ਕਹਿ ਕਹੀ ਜਾਂਦੀਆਂ ਨੇ ਦੋਵੇਂ ਧਿਰਾਂ ਖੁਸ਼ਗਵਾਰ ਮਾਹੌਲ 'ਚ ਮੀਟਿੰਗ ਹੋਈ। ਜੇ ਖੁਸ਼ਗਵਾਰ ਮਾਹੌਲ 'ਚ ਮੀਟਿੰਗ ਹੋਈ, ਫਿਰ ਭਾਈ ਕਸਰ ਕਿੱਥੇ ਰਹਿ ਗਈ, ਇਹ ਤਾਂ ਦੱਸ ਦਿਓ।
ਜੀ।
ਮੁੜ ਮੁੜ ਕੇ ਜਿਹੜੀਆਂ ਤੁਸੀਂ ਸਾਰੇ ਸੀਨੀਅਰ ਬੰਦੇ ਬੈਠੇ ਹੋ, ਕਿਹਦੇ ਨਾਲ ਤੁਸੀਂ ਵਿਚਾਰ ਕਰਨੀ ਹੈ?
ਕਿਉਂਕਿ ਬਿਲਕੁਲ।
ਸਾਰੇ ਆਪੋ ਆਪਣੀਆਂ ਜਥੇਬੰਦੀਆਂ ਦੇ ਹੈੱਡ ਨੇ ਜਿਹੜੇ ਬੈਠੇ ਸੀ ਉੱਥੇ, ਚਾਹੇ ਉਹ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸੀ, ਚਾਹੇ ਕਿਸਾਨ ਮਜ਼ਦੂਰ ਮੋਰਚੇ ਦੇ, ਚਾਹੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਦੇ, ਤੇ ਫਿਰ ਕੌਣ ਮੋੜ ਰਿਹਾ ਤੁਹਾਡੀ ਗੱਲ?
ਬਿਲਕੁਲ।
ਏਕਤਾ ਜਦੋਂ ਤੁਸੀਂ ਕਰੋਗੇ, ਲੋਕਾਂ 'ਚ ਤਾਂ ਦੁੱਗਣਾ ਬਲ ਤੇ ਦੁੱਗਣਾ ਉਤਸ਼ਾਹ ਇੱਕਦਮ ਪੈਦਾ ਹੋ ਜਾਣਾ।
ਹੂੰ।
ਇਸ ਕਰਕੇ ਇਹ ਆਪੋ ਆਪਣੀਆਂ ਜਿਹੜੀਆਂ ਤਰਕ ਨੇ, ਆਪੋ ਆਪਣੀਆਂ ਜਿਹੜੇ ਤੁਹਾਡੇ ਮਤਭੇਦ ਨੇ, ਉਹਨਾਂ ਨੂੰ ਇੱਕ ਪਾਸੇ ਰੱਖ ਕੇ ਹੁਣ ਕਿਸਾਨੀ ਬਹੁਤ ਸੰਕਟ 'ਚ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਖਤਰੇ 'ਚ ਹੈ। ਕਿਸਾਨੀ ਨੂੰ ਸੰਕਟ 'ਚੋਂ ਕੱਢਣ ਲਈ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਬਚਾਉਣ ਲਈ ਕਿਸਾਨ ਧਿਰਾਂ ਜਿਹੜੀਆਂ ਅੱਜ ਇਕਜੁੱਟ ਨਹੀਂ ਹੋਈਆਂ, ਉਹਦਾ ਬਹੁਤ ਅਫਸੋਸ ਹੈ। ਬਿਨਾਂ ਕਿਸੇ ਦੇਰੀ ਤੋਂ ਬਹੁਤ ਜਲਦੀ ਕੋਈ ਅਗਲੇ ਮੀਟਿੰਗ ਕਰਕੇ ਦੋਵੇਂ ਧਿਰਾਂ ਨੂੰ ਜਿਹੜਾ ਇਕੱਠਾ ਹੋ ਕੇ ਚੱਲਣ ਦਾ ਕੋਈ ਨਾ ਕੋਈ ਸੰਕਲਪ ਜ਼ਰੂਰ ਲੈਣਾ ਚਾਹੀਦਾ ਹੈ।
ਜੀ ਬਿਲਕੁਲ ਜੀ, ਚਲੋ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।